Amritsar ਪੁਲਸ ਨੇ ਲੋਕਾਂ ਨਾਲ ਠੱਗੀ ਮਾਰਨ ਵਾਲੇ ਭਗੌੜਾ Niraj Avrol ਨੂੰ ਦਿੱਲੀ ਤੋਂ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਦਰਅਸਲ ਮੁਲਜ਼ਮ ਫਾਈਨਾਂਸ ਕੰਪਨੀ ਖੋਲ੍ਹ ਕੇ ਲੋਕਾਂ ਦੇ ਨਾਲ ਠੱਗੀ ਮਾਰਦਾ ਸੀ ਅਤੇ ਮਾਮਲਾ ਦਰਜ ਹੋਣ ਤੇ ਭੱਜ ਗਿਆ ਸੀ ਅਤੇ ਪੁਲਿਸ ਵੱਲੋਂ ਭਗੌੜਾ ਕਰਾਰ ਦੇ ਦਿੱਤਾ ਗਿਆ ਸੀ।
ਇਹ ਜਿਹੜਾ ਮੁਕੱਦਮਾ ਹੈ, Judicial Magistrate First Class Amritsar ਜੀ ਦੀ ਅਦਾਲਤ ਵਿੱਚ ਚੱਲਦਾ ਸੀ, ਜਿੱਥੋਂ ਇਹ ਐਬਸੈਂਟ ਹੋ ਗਏ ਅਕਿਊਜ਼ਡ, ਤੇ ਇਹਨਾਂ ਨੂੰ ਮਿਤੀ ਤੇਈ ਨੌ ਸੋਲਾਂ ਨੂੰ ਭਗੌੜੇ ਕਰਾਰ ਦਿੱਤਾ ਗਿਆ ਸੀ ਅੰਡਰ ਸੈਕਸ਼ਨ ਦੋ ਸੌ ਨੜਿਨਵੇਂ ਸੀਆਰਪੀਸੀ ਦੇ ਤਹਿਤ। ਕੱਲ੍ਹ ਜਿਹੜੀ ਸਾਡੀ ਪੁਲਿਸ ਪਾਰਟੀ, ਜਿਹੜੀ ਹਰੀਸ਼ ਕੁਮਾਰ ਇੰਚਾਰਜ PO ਸਟਾਫ ਦੇ ਅੰਡਰ ਅਗਵਾਈ ਦੇ ਵਿੱਚ ਦਿੱਲੀ ਗਏ ਸੀ, ਉੱਥੋਂ ਇਹ ਮਿਸਟਰ ਜਿਹੜਾ ਹੈ ਨੇ Niraj Avrol ਜੀ, ਇਹਨਾਂ ਨੂੰ Arrest ਕਰਕੇ ਲਿਆਂਦਾ, ਜਿਨ੍ਹਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ।
ਪੁਲਿਸ ਵੱਲੋਂ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।